ਤੁਹਾਨੂੰ ਚੁੱਭਣਗੇ ਮੁੜ ਕੇ। ਦੇਖੋ, ਜਿਹੜੀ ਇਸ ਤਰ੍ਹਾਂ ਕੋਈ ਇਸਤਰੀ ਫੜੀ ਜਾਵੇ ਪਾਪ 'ਚ ਜਾਂ ਕੋਈ ਬੰਦਾ ਫੜਿਆ ਜਾਵੇ ਪਾਪ 'ਚ ਤੇ ਲੋਕਾਂ ਦੇ ਕੋਲ ਉਹਦੀ ਚੀਜ਼ਾਂ ਆ ਜਾਣ ਤੇ ਲੋਕੀ ਮੁੜ ਕੇ ਉਹਨੂੰ ਮਿਹਣੇ ਮਾਰਦੇ ਆ, ਸਮਝ ਲਓ ਉਹ ਉਹਨੇ ਕੰਡੇ ਆਪੇ ਕੀ ਕਰ ਲਏ ਆ ਪੈਦਾ। ਕੰਡੇ ਪੈਦਾ ਨਹੀਂ ਹੋਣ ਦੇਣੇ। ਕੰਡੇ ਪੈਦਾ ਹੋ ਗਏ, ਤੁਸੀਂ ਖੁੱਲ੍ਹ ਕੇ ਜੀਵਨ ਨਹੀਂ ਜੀ ਸਕਦੇ। ਖੁਦਾ ਨੇ ਇਹ ਤੁਹਾਡਾ ਫਿਰ ਤੁਸੀਂ ਇੱਦਾਂ ਹੀ ਕਰੀਦਾ, ਹਾਂਜੀ ਪਿਆਰ ਹੀ ਪਿਆਰ, ਪਿਆਰ ਹੀ ਪਿਆਰ, ਨਹੀਂ ਨਹੀਂ ਕਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਨਹੀਂ ਨਹੀਂ ਕਦੀ ਆਹ ਨਹੀਂ ਕਿਸੇ ਨੂੰ ਕਹਿਣਾ ਨਹੀਂ ਚਾਹੀਦਾ ਕੁਛ, ਆਪਣੇ ਕੰਮ ਨਾਲ ਮਤਲਬ ਰੱਖਣਾ। ਕਿਉਂ? ਖੁਦਾ ਨੇ ਕਿਹਾ ਹੈ ਪਹਿਲਾਂ ਤੂੰ ਆਪਣੀ ਅੱਖ ਵਿੱਚੋਂ ਤਸੀਰ ਕੱਢ ਤੇ ਬਾਅਦ ਚ ਫਿਰ ਦੂਜੇ ਦੀ ਵੀ ਕੀ ਕਰ, ਕੱਢ। ਤੂੰ ਆਪਣੇ 'ਚ ਗਲਤੀ ਕੱਢ ਕੇ ਫਿਰ ਦੂਜੇ 'ਚ ਕੱਢਣੀ ਆ। ਤੇ ਪਰ ਜੇ ਤੇਰੇ 'ਚ ਆਪਣੇ 'ਚ ਹੀ ਫਿਰ ਤੁਸੀਂ ਇਹ ਕਹਿਣਾ ਉਹ ਨਹੀਂ ਐਵੇਂ ਤੁਹਾਨੂੰ ਕੀ ਲੋੜ ਹੈ ਇਹਨਾਂ ਕੰਮਾਂ ਦੇ ਵਿੱਚ। ਠੀਕ ਹੈ, ਹਾਲੇਲੂਇਆ। ਬਾਈਬਲ 'ਚ ਲਿਖਿਆ ਤੂੰ ਗਲਤ ਨੂੰ ਗਲਤ ਆਖਣਾ ਹੈ ਤੇ ਧਰਮੀ ਨੂੰ ਧਰਮੀ ਆਖਣਾ ਹੈ। ਔਰ ਜਿਹੜਾ ਗਲਤੀ ਕਰਦਾ ਜੇ ਤੂੰ ਉਹਨੂੰ ਧਰਮੀ ਕਵੇਂਗਾ ਨਾ ਤੇ ਤੂੰ ਪਰਮੇਸ਼ਰ ਦੇ ਵਚਨ ਨੂੰ ਤੋੜ ਰਿਹਾ ਹੈ। ਠੀਕ ਹੈ, ਔਰ ਜਿਹੜਾ ਵਚਨ ਨੂੰ ਮੰਨ ਰਿਹਾ ਹੈ ਜੇ ਤੂੰ ਉਹਨੂੰ ਪਾਪੀ ਕਵੇਂਗਾ ਤੂੰ ਪਰਮੇਸ਼ਰ ਦੇ ਵਚਨ ਦੀ ਉਲੰਘਣਾ ਕਰ ਰਿਹਾ ਹੈ। ਜਿਹੜਾ ਜਿਹੜਾ ਕੰਮ ਹੈ ਉਹੀ ਉਹਨੂੰ ਕਹਿਣਾ ਹੈ, ਇਹ ਧਰਮੀ ਹੈ, ਇਹ ਪਾਪੀ ਹੈ। ਤੇ ਕੀ ਹੈ ਪਾਪ ਕਰਨਾ? ਕੀ ਹੁੰਦਾ ਹੈ? ਸਰਾਫ। ਤੇ ਸਰਾਫ ਨਾਲ ਕੀ ਪੈਦਾ ਹੁੰਦੇ ਆ? ਕੰਡੇ। ਬੋਲੋ ਬੋਲੋ ਸਾਰੇ ਬੋਲੋ। ਉਦੋਂ ਕੀ ਹੋ ਜਾਂਦੇ ਪੈ? ਤੇ ਕਈਆਂ ਨੂੰ ਕੰਡੇ ਜ਼ਿਆਦਾ ਹੀ ਚੁੱਭ ਜਾਂਦੇ ਲੋਕਾਂ ਦੇ ਮੁੜ ਕੇ, ਫਿਰ ਉਹ ਆਤਮ ਹੱਤਿਆ ਕਰਦੇ। ਠੀਕ ਹੈ, ਉਹ ਫਿਰ ਸੋਚਦੇ ਸਾਡੇ ਵਾਸਤੇ ਸਾਰੇ ਦਰਵਾਜ਼ੇ ਬੰਦ ਹੋ ਗਏ। ਕਿਸੇ ਨੇ ਨਹੀਂ ਦਰਵਾਜ਼ੇ ਬੰਦ ਕੀਤੇ, ਤੁਸੀਂ ਖੁਦ ਕੀਤੇ ਹੈ। ਕਦੇ ਉਹ ਕੰਮ ਨਹੀਂ ਕਰਨਾ ਜਿਹਦੇ ਨਾਲ ਕੰਡੇ ਪੈਦਾ ਹੋ ਜਾਣ। ਜਿਹਦੇ ਨਾਲ ਕੀ ਹੋ ਜਾਣ?
ਕੰਡੇ ਪੈਦਾ, ਕੰਡੇ ਪੈਦਾ ਹੋ ਜਾਣ।
ਬੋਲੋ। ਜਿਸ ਤਰ੍ਹਾਂ ਇੱਕ ਵਿਅਕਤੀ ਨੇ ਗਲਤੀ ਕੀਤੀ, ਇੱਕ ਵਿਸ਼ਵਾਸੀ ਨੇ, ਦੂਜੇ ਨੇ ਕਿਹਾ ਤੂੰ ਆਹ ਕਿਉਂ ਕੀਤੀ, ਵੀਡੀਓ ਪਾ ਕੇ। ਉਹਨੇ ਕਿਹਾ ਕੀ ਕੀਤਾ, ਉਹਨਾਂ ਦੀ ਫੋਟੋ ਲਾ ਕੇ ਆਹ ਤੂੰ ਕਿਉਂ ਕੀਤੀ, ਕੀ ਹੋ ਗਈ? ਕੰਡੇ। ਬੋਲੋ। ਤੇ ਜੇ ਉਹਨੇ ਨਾ ਕੀਤੀ ਹੁੰਦੀ ਤੇ ਫਿਰ ਬੋਲੋ, ਫਿਰ ਉਹਦੇ ਕੰਡੇ ਆਉਣਾ ਠਾਠ ਕਰਦਾ। ਠੀਕ ਹੈ, ਧਰਮੀ ਬੰਦਾ ਹੀ ਸ਼ੇਰ ਅੱਗੋਂ ਰਹਿੰਦਾ, ਬਾਈਬਲ 'ਚ ਲਿਖਿਆ। ਧਰਮੀ ਔਰਤ ਹੀ ਸ਼ੇਰ ਅੱਗੋਂ ਰਹਿੰਦੀ, ਬਾਈਬਲ 'ਚ ਲਿਖਿਆ। ਜੇ ਸ਼ੇਰ ਵਰਗੇ ਬਣਨਾ ਹੈ ਨਾ, ਫਿਰ ਉਹ ਕੰਮ ਨਹੀਂ ਕਰਨਾ ਜਿੱਥੋਂ ਕੰਡੇ ਪੈਦਾ ਹੋ ਜਾਣ। ਹੁਣ ਕੰਡੇ ਉੱਥੇ ਪੈਰਾਂ ਵਾਲੇ ਨਹੀਂ ਆਉਣੇ, ਲੋਕਾਂ ਦੀ ਜ਼ੁਬਾਨ 'ਚ ਕੰਡੇ ਆ, ਲੋਕਾਂ ਦੇ ਗੂਠਿਆਂ 'ਚ ਕੰਡੇ ਆ। ਜਿਸ ਤਰ੍ਹਾਂ ਬਾਈਬਲ 'ਚ ਲਿਖਿਆ ਨਾ, ਸ਼ੌਲ ਰਾਜਾ ਦਾਊਦ ਦੇ ਖਿਲਾਫ ਬਰਛੀ ਚਲਾਉਂਦਾ ਰਿਹਾ ਤੇ ਜਿਹੜੇ ਉਹਦੇ ਸਿਪਾਹੀ ਸੀ ਉਹ ਕੀ ਕਰਦੇ ਰਹੇ? ਜਾਜਕਾਂ ਦੇ ਖਿਲਾਫ ਤਲਵਾਰ ਚਲਾਉਂਦੇ ਰਹੇ। ਜ- ਜਿਹੜਾ ਸ਼ੌਲ ਰਾਜਾ ਉਹ ਦਾਊਦ ਦੇ ਖਿਲਾਫ ਬਰਛੀ ਚਲਾਉਂਦਾ ਰਿਹਾ ਤੇ ਜਿਹੜਾ ਉਹਦੇ ਸਿਪਾਹੀ ਹੈ, ਉਹਦੇ ਨੌਕਰ ਚਾਕਰ ਆ, ਉਹਦੇ ਚਮਚੇ ਆ, ਉਹ ਜਾਜਕਾਂ ਦੇ ਖਿਲਾ- ਖਿਲਾਫ ਕੀ ਚਲਾਉਂਦੇ ਰਹੇ? ਤਲਵਾਰ। ਠੀਕ ਹੈ।